ਇਹ ਮਾਨਕਪੁਰ ਤੋਂ ਇਹਨਾਂ ਦਾ 6-7 ਲੱਖ ਰੁਪਈਆ, 15 ਲੱਖ ਰੁਪਈਆ ਮੇਜਰ ਸਿੰਘ ਹੈ। ਮਾਨਕਪੁਰ ਦੇ ਦਾ 1.5 ਕਰੋੜ, ਇੱਕ ਹੋਰ ਦਾ ਚਰਨਜੀਤ ਸਿੰਘ ਦਾ, ਬੂਥਗੜ੍ਹ ਦੇ ਦਾ, ਮਾਜਰੇ ਦਾ, ਮੀਆਂਪੁਰ ਦੇ ਦਾ ਇੱਕ ਦਾ 35 ਲੱਖ ਹੈ। ਹੋਰ ਕਈ ਬੰਦੇ ਹੈ ਜਿਹੜੇ
ਇਹਦਾ ਪਤਾ ਲੱਗਿਆ ਨਾ, ਅਜੇ ਤਾਂ ਇਹਨਾਂ ਦਾ ਪਤਾ ਲੱਗਿਆ ਜੀ, ਹੁਣ ਜਿਹਨੂੰ ਜਿਹਨੂੰ ਪਤਾ ਲੱਗੂਗਾ ਫਿਰ ਪਤਾ। ਸਾਢਾ 8 ਲੱਖ ਦੇ ਗੇੜ 'ਚ ਜੀ।
ਮੇਰਾ 15 ਲੱਖ ਆ ਜੀ।
ਜ਼ਿਲ੍ਹਾ ਮੋਹਾਲੀ ਦਾ ਪਿੰਡ ਸਿਆਲਵਾ, ਜਿੱਥੇ ਸਥਿਤ ਕੋਆਪਰੇਟਿਵ ਬੈਂਕ ਸ਼ਾਖਾ ਦੇ ਵਿੱਚ ਖਾਤਾ ਧਾਰਕਾਂ ਦੇ ਨਾਲ ਲੱਖਾਂ ਰੁਪਏ ਦੇ ਘਪਲੇ ਦਾ ਮਾਮਲਾ ਸਾਹਮਣੇ ਆਇਆ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਸਿਆਲਵਾ ਸਥਿਤ ਇਸ ਬੈਂਕ ਦੀਆਂ, ਜਿੱਥੇ ਖਾਤਾ ਧਾਰਕ ਪਹੁੰਚੇ ਹਨ, ਜਿਨ੍ਹਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਸਾਡੇ ਖਾਤਿਆਂ ਦੇ ਵਿੱਚੋਂ ਲੱਖਾਂ ਰੁਪਏ ਗਬਨ ਕੀਤੇ ਗਏ ਹਨ। ਕਿਸ ਵੱਲੋਂ ਕੀਤੇ ਗਏ ਹਨ, ਪੁਲਿਸ ਪੜਤਾਲ ਕਰਨ ਲਈ ਪਹੁੰਚੀ ਹੈ। ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਕੀ ਕਿਹਾ ਅਤੇ ਖਾਤਾ ਧਾਰਕਾਂ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਇਸ ਮਾਮਲੇ ਬਾਰੇ ਕੀ ਜਾਣਕਾਰੀ ਦਿੱਤੀ। ਹੋਰ ਕਿਸਾਨ ਵੀਰ, ਇਹਨਾਂ ਦੇ ਨਾਲ ਇਸ ਬੈਂਕ ਦੇ ਮੈਨੇਜਰ ਵੱਲੋਂ ਵੱਡੀ ਠੱਗੀ ਮਾਰੀ ਗਈ ਹੈ। ਜਗਦੀਸ਼ ਸਿੰਘ ਜੀ, ਤੁਹਾਡੇ ਨਾਲ ਕਿੰਨੇ ਦੀ ਠੱਗੀ ਵੱਜੀ ਹੈ?
8 ਲੱਖ ਦੀ ਵੱਜੀ ਹੈ ਜੀ।
ਕਿਸ ਤਰ੍ਹਾਂ ਪਤਾ ਕਿਵੇਂ ਲੱਗਿਆ?
ਅਸੀਂ ਕੱਲ ਕਾਪੀ ਦੀ ਐਂਟਰੀ ਕਰਾਉਣ ਆਏ ਆ। ਜਦ ਐਂਟਰੀ ਕਰਾਉਣ ਆਏ ਤਾਂ ਇਹ ਨਵਾਂ ਮੈਨੇਜਰ ਆਇਆ, ਇਹਨਾਂ ਤੋਂ ਅਸੀਂ ਪੁੱਛਿਆ ਵੀ ਸਾਡੀ ਐਂਟਰੀ ਕਰੋ। ਇਹਨਾਂ ਨੇ ਐਂਟਰੀ ਕਰੀ, ਜਦ ਦੇਖਿਆ ਕਹਿੰਦਾ ਤੁਹਾਡੇ ਖਾਤੇ 'ਚ ਤਾਂ 40,000, 8 ਲੱਖ ਤੁਹਾਡਾ ਹੈ ਨਹੀਂ, ਤੁਸੀਂ ਕਢਾਇਆ ਕਿਆ ਕਰਿਆ? ਫਿਰ ਸਾਨੂੰ ਪਤਾ ਲੱਗਿਆ ਵੀ ਸਾਡੇ ਨਾਲ ਕੋਈ ਠੱਗੀ ਹੋ ਗਈ।
ਕਿੰਨੇ ਦਿਨਾਂ ਬਾਅਦ ਤੁਸੀਂ ਬੈਂਕ ਦੇ ਵਿੱਚ ਚੈੱਕ ਕਰਨ ਆਏ ਸੀ?
ਬੈਂਕ ਦੇ ਵਿੱਚ ਅਸੀਂ ਤਕਰੀਬਨ, ਮੈਂ ਕਹਿੰਦਾ ਮੈਂ ਸਾਲ ਬਾਅਦ ਆਇਆ ਹੋਣਾ। ਹਾਂ, ਕੋਈ ਸਾਈਨ ਨਹੀਂ ਕਰੇ, ਕੋਈ ਚੈੱਕ ਨਹੀਂ ਦਿੱਤੇ ਆਪਾਂ ਨੇ, ਕੋਈ ਕੁਛ ਨਹੀਂ ਦਿੱਤੇ। ਪਤਾ ਨਹੀਂ ਕਿੱਦਾਂ ਕਢਾਏ, ਕਿਆ ਕਰੇ, ਕਿਹਦੇ ਖਾਤੇ ਪਾਏ ਉਹਨੇ, ਕਿਸ ਤਰ੍ਹਾਂ ਕਰਿਆ।
ਇਹ ਜਿਹੜਾ ਹੁਣ ਮੌਜੂਦਾ ਇੱਥੇ ਮੈਨੇਜਰ ਹੈ, ਇਹ ਉਹਦੇ ਵੱਲੋਂ ਕੀਤਾ ਗਿਆ ਜਾਂ ਪਤਾ ਲੱਗਾ ਕਿ ਜਿਹੜਾ ਇੱਥੇ ਪਹਿਲਾ ਮੈਨੇਜਰ ਸੀ?
ਪਹਿਲਾ ਮੈਨੇਜਰ ਹੈ ਕੋਈ ਮਾਜਰੇ ਦਾ ਜਸਵੀਰ ਸਿੰਘ ਹੈ, ਉਹਨਾਂ ਨੇ ਕਰਿਆ ਜੀ ਇਹ।
ਉਹਨਾਂ ਨੇ?
ਹਾਂਜੀ ਹਾਂਜੀ।
ਤੇ ਹੁਣ ਬੈਂਕ ਵੱਲੋਂ ਕੀ ਤੁਹਾਨੂੰ ਦਿਲਾਸਾ ਦਿੱਤਾ?
ਇਹ ਬੈਂਕ ਮੈਨੇਜਰ ਤਾਂ ਕਹਿੰਦਾ ਤੁਸੀਂ ਐਮਡੀ ਨੂੰ ਮਿਲੋ ਜਾਂ ਬੈਂਕ ਦੇ ਬੜੇ ਮੈਨੇਜਰ ਨੂੰ ਮਿਲੋ, ਮੋਹਾਲੀ ਜਾ ਕੇ ਮਿਲੋ। ਕਹਿੰਦਾ ਸਾਡੇ ਹੱਥ 'ਚ ਕੁਝ ਨਹੀਂ, ਮੈਂ ਤਾਂ ਨਵਾਂ ਆਇਆ, ਸਾਨੂੰ ਕੋਈ ਨਹੀਂ ਪਤਾ। ਹਾਂ।
ਤੇ ਹੋਰ ਜਿਵੇਂ ਇਸ ਇਲਾਕੇ ਦੇ ਵਿੱਚ ਦੱਸ ਦਈਏ ਕਿ ਕੱਲ ਹੀ ਇਸ ਬੈਂਕ ਦੇ ਵਿੱਚ ਕਿਸਾਨ ਭਰਾ ਆ ਕੇ ਆਪਣੇ ਖਾਤਿਆਂ ਦੇ ਬਾਰੇ ਕੋਈ ਜਾਣਕਾਰੀ ਲੈਣ ਪਹੁੰਚੇ ਸੀ। ਕੱਲ ਦਾ ਇਹ ਮਸਲਾ ਆਸ-ਪਾਸ ਦੇ ਪਿੰਡਾਂ ਦੇ ਵਿੱਚ ਫੈਲਿਆ ਹੋਇਆ ਹੈ। ਤੇ ਜਗਦੀਸ਼ ਸਿੰਘ ਜੀ, ਜ਼ਿਆਦਾਤਰ ਕੱਲ ਕਿਸਾਨਾਂ ਨੂੰ ਪਤਾ ਲੱਗਿਆ ਹੈ, ਪਤਾ ਕਿਵੇਂ ਲੱਗਿਆ ਵੀ ਕੱਲੇ ਪਤਾ ਲੱਗਿਆ?
ਕੋਈ ਐਂਟਰੀ ਕਰਾਉਣ ਆਉਂਦਾ, ਅੱਜ ਕੱਲ੍ਹ ਦੇਣ ਲੈਣ ਕਰਦੇ ਆ, ਜੋ ਵੀ ਫਸਲਬਾੜੀ ਵੀ ਆਈ ਵੀ ਹੈ, ਦੇਣ ਲੈਣ ਕਰਦੇ ਆ, ਐਂਟਰੀਆਂ ਕਰਾਉਣੇ ਤਾਂ ਪਤਾ ਲੱਗਿਆ ਹੌਲੀ ਹੌਲੀ ਵੀ ਕਿਆ ਹੋ ਰਿਹਾ।
ਕਿਸਾਨਾਂ ਦੇ ਨੇ ਜਿਹੜਾ
ਕਿਸਾਨ ਇਹ ਮਾਨਕਪੁਰ ਤੋਂ ਇਹਨਾਂ ਦਾ 6-7 ਲੱਖ ਰੁਪਈਆ, 15 ਲੱਖ ਰੁਪਈਆ ਮੇਜਰ ਸਿੰਘ ਹੈ। ਮਾਨਕਪੁਰ ਦੇ ਦਾ 1.5 ਕਰੋੜ, ਇੱਕ ਹੋਰ ਦਾ ਚਰਨਜੀਤ ਸਿੰਘ ਦਾ, ਬੂਥਗੜ੍ਹ ਦੇ ਦਾ, ਮਾਜਰੇ ਦਾ, ਮੀਆਂਪੁਰ ਦੇ ਦਾ ਇੱਕ ਦਾ 35 ਲੱਖ ਹੈ। ਹੋਰ ਕਈ ਬੰਦੇ ਹੈ ਜਿਹੜੇ ਜਿਹਦਾ ਪਤਾ ਲੱਗਿਆ।
ਜਿਹੜਾ ਇਹਦਾ ਪਤਾ ਲੱਗਿਆ ਨਾ, ਅਜੇ ਤਾਂ ਇਹਨਾਂ ਦਾ ਪਤਾ ਲੱਗਿਆ ਜੀ, ਹੁਣ ਜਿਹਨੂੰ ਜਿਹਨੂੰ ਪਤਾ ਲੱਗੂਗਾ ਫਿਰ ਪਤਾ।
ਤੁਹਾਡੇ ਕਿੰਨੇ ਨੇ?
ਸਾਡਾ 8 ਲੱਖ ਦੇ ਗੇੜ 'ਚ ਜੀ।
ਤੁਹਾਡਾ ਜੀ?
ਮੇਰਾ 15 ਲੱਖ ਆ ਜੀ।
ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਚਤਾਮਲੀ ਆ ਜੀ।
ਮਾਨਕੋ ਸ਼ਰੀਫ ਜੀ।
ਤੇ ਹੁਣ ਤੁਸੀਂ ਜਿਵੇਂ ਬੈਂਕ ਦੇ ਵਿੱਚ ਪਹੁੰਚੇ ਹੋ, ਬੈਂਕ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਆ ਜਾਣਗੇ ਪੈਸੇ?
ਬੈਂਕ ਵਾਲੇ ਦਾ ਕੁਛ ਨਹੀਂ, ਇਹ ਤਾਂ ਕੁਛ ਨਹੀਂ ਦੱਸਦੇ, ਕਹਿੰਦੇ ਵੀ ਮੈਨੇਜਰ ਨੂੰ ਪਤਾ ਕਰੋ ਜੀ।
ਐਮਡੀ ਸਾਹਿਬ ਪਾ ਗਏ ਤੇ ਅਸੀਂ ਕੱਲ੍ਹ ਉੱਥੇ, ਉਹਨਾਂ ਨੇ ਐਪਲੀਕੇਸ਼ਨਾਂ ਸਾਤੋਂ ਲਿਖ ਕੇ ਬੈਂਕ ਖਾਤੇ ਦੇ ਜੋ ਵੀ ਹੈ ਅਟੈਚਮੈਂਟ ਜੋ ਉਹ ਉਹਨਾਂ ਨੂੰ ਦੇ ਕੇ ਆਏ। ਉਹਨਾਂ ਨੇ ਭਰੋਸਾ ਦਵਾਇਆ ਸਾਨੂੰ ਵੀ ਤੁਹਾਡਾ ਜੋ ਵੀ ਬਣਦੀ ਰਕਮ ਹੈ, ਜੋ ਵੀ ਹੈ, ਉਹ ਤੁਹਾਨੂੰ ਦਿੱਤੀ ਜਾਊਗੀ।
ਨਹੀਂ, ਜਿਵੇਂ ਇਸ ਬੈਂਕ ਦੇ ਜੋ ਮੈਨੇਜਰ ਹੈ, ਤੁਸੀਂ ਕਹਿ ਰਹੇ ਹੋ ਜਿਹੜਾ ਪੁਰਾਣਾ ਬੈਂਕ ਮੈਨੇਜਰ ਹੈ ਉਹ ਕਰਕੇ ਗਿਆ ਹੈ, ਉਹ ਸਸਪੈਂਡ ਹੈ ਜਾਂ ਇੱਥੋਂ ਫਰਾਰ ਹੈ?
ਸਸਪੈਂਡ ਹੈ ਜੀ, ਉਹ ਸਸਪੈਂਡ ਕਰਤੇ ਇਹਨਾਂ ਨੇ। ਉਹ ਉਰੇ ਤੇ ਘੜੂਏ ਚਲੇ ਗਿਆ ਤਾਂ ਘੜੂਏ ਕੋਈ ਸਿਆਲਵੇ ਦੀ ਜਨਾਨੀ ਦਾ 15 ਲੱਖ ਰੁਪਏ ਦਾ ਰੌਲਾ ਤਾ ਜੀ। ਉਹਨਾਂ ਨੇ ਘੜੂਏ ਇਹਨਾਂ ਉਹਨਾਂ ਪਾ ਗਏ ਵੀ ਸਾਡੇ 15 ਲੱਖ ਕਿੱਥੇ ਗਏ। ਉਹਨਾਂ ਨੇ ਘੜੂਏ ਕਿਸੇ ਦੇ ਖਾਤੇ ਚੋਂ 10 ਲੱਖ ਰੁਪਏ ਚੱਕ ਕੇ ਇਹਨਾਂ ਨੂੰ ਪਾ ਤਿਆ।
ਅੱਛਾ।
ਤਾਂ ਉਹ ਜਨਾਨੀ ਨੇ ਜਾਂ 5 4-5 ਲੱਖ ਰੁਪਇਆ ਫੇਰ ਰਹਿ ਗਿਆ। ਤਾਂ ਜਦੋਂ ਉੱਪਰ ਇਹਨਾਂ ਦੀ ਟੀਮ ਨੂੰ ਬੈਂਕ ਪਤਾ ਲੱਗਿਆ ਤਾਂ ਉਹਨਾਂ ਨੇ ਸਸਪੈਂਡ ਕਰਤਿਆ ਉਹ।
ਅੱਛਾ, ਤੇ ਹੁਣ ਫਰਾਰ ਹੈ ਉਹ।
ਹਾਂਜੀ, ਹੁਣ ਉਹ ਘਰੇ ਨਹੀਂ ਮਿਲ ਰਿਹਾ, ਫਰਾਰ ਹੈ। ਹਾਂਜੀ, ਹੁਣ ਫਰਾਰ ਹੈ।
ਤੇ ਹੁਣ ਜੇ ਆਪਾਂ ਗੱਲ ਕਰੀਏ, ਬੈਂਕ ਵੱਲੋਂ ਜੋ ਦਿਲਾਸਾ ਦਿੱਤਾ ਗਿਆ, ਤੁਸੀਂ ਐਮਡੀ ਨੂੰ ਮਿਲੋ, ਉਹਨਾਂ ਵੱਲੋਂ ਕੋਈ ਨਾ ਕੋਈ ਤੁਹਾਨੂੰ ਦਿਲਾਸਾ ਦਿੱਤਾ ਜਾਊਗਾ, ਪਰ ਕੁਛ ਪੁਲਿਸ ਪ੍ਰਸ਼ਾਸਨ ਤੱਕ ਵੀ ਇਸ ਦੀ ਗੱਲ ਕਰੋਗੇ ਤੁਸੀਂ ਕੋਈ?
ਪੁਲਿਸ ਪ੍ਰਸ਼ਾਸਨ ਨੂੰ, ਡੀਐਸਪੀ ਸਾਹਿਬ ਨੂੰ ਹੁਣ ਮਿਲਦੇ ਹਾਂ ਅਸੀਂ, ਚੱਲੇ ਆ, ਬਾਕੀ ਦੇਖਦੇ ਉਹ ਕਿਆ ਕਹਿੰਦੇ ਆ ਜੋ ਵੀ।
ਕਿਸੇ ਵੱਲੋਂ ਦਰਖਾਸਤ ਵੀ ਦਿੱਤੀ ਗਈ ਹੈ ਥਾਣੇ ਦੇ ਵਿੱਚ ਵੀ ਇਹ ਸਾਡੇ ਨਾਲ ਘਪਲਾ ਹੋਇਆ?
ਨਹੀਂ, ਕਿਸੇ ਨੇ ਨਹੀਂ ਦਿੱਤੀ ਮੈਨੂੰ ਲੱਗਦਾ ਹਾਲੇ। ਅਸੀਂ ਚੱਲੇ ਆ ਹੁਣ, ਅਸੀਂ ਦਊਂਗੇ ਦਰਖਾਸਤ।
ਤੇ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਸਾਡਾ ਪੈਸਾ ਮਿਲਣਾ ਚਾਹੀਦਾ। ਕਿਸਾਨੀ ਪੰਜੀ ਪੰਜੀ 2-2 ਰੁਪਏ ਜੋੜ ਕੇ ਇਕੱਠੇ ਕਰੇ ਵੀ ਪੈਸੇ ਮਿਹਨਤ ਦੇ।
ਤੇ ਬਾਈ ਜੀ, ਜਿਵੇਂ ਤੁਸੀਂ ਜ਼ਿਕਰ ਕਰਦੇ ਸੀ ਕਿ ਕਾਪੀਆਂ ਵੀ ਸ਼ਾਇਦ ਤੁਹਾਨੂੰ ਨਹੀਂ ਮਿਲੀਆਂ।
ਨਹੀਂ, ਕਾਪੀ ਨਹੀਂ ਮਿਲੀ। ਜਦ ਅਸੀਂ ਕਹਿਣਾ ਵੀ ਐਂਟਰੀ ਕਰ ਦਿਓ, ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ ਜੀ। ਆ ਵੀ ਉਦਣ ਆਹੀ ਪਤਾ ਲੱਗਿਆ ਵੀ ਹਾਂ ਵੀ ਕਾਪੀ ਦਿਓ। ਮੈਂ ਮੇਰੇ ਪੈਸੇ ਦੱਸੋ ਕਿੰਨੇ, ਕਹਿੰਦੇ ਤੇਰੇ ਖਾਤੇ 'ਚ ਤਾਂ 15,000 ਹੈ। ਮੈਂ ਕਿਹਾ ਮੇਰੀ ਤਾਂ ਐਫਡੀਆਂ ਕਰਾਈਆਂ ਵੀ ਤੇ ਜਿੱਕਣ ਆਪਾਂ ਕਾਪੀ ਪਰ ਤੇ ਐਫਡੀ ਕਰਾ ਦਿੰਦੇ ਬੈਂਕ 'ਚ। ਜਦ ਉਹਨੇ ਦੇਖਿਆ ਉਹ ਐਫਡੀ ਵੀ ਨਹੀਂ ਕਰੀ ਵੀ, ਕਾਪੀ ਵੀ ਉਹਦੇ ਕੋਲੇ ਆ ਜੀ।
ਕਾਪੀਆਂ ਵੀ ਨਹੀਂ ਮਿਲੀਆਂ। ਤੇ ਹੁਣ ਮੰਗ ਕੀ ਕਰਦੇ ਹੋ, ਕੀ ਮੰਗ?
ਮੰਗ ਇਹੀ ਕਰਦੇ ਆ ਵੀ ਸਾਡੇ ਪੈਸੇ ਮਿਲਣੇ ਚਾਹੀਦੇ ਆ ਜੀ। ਸਾਰੇ ਜਿਹੜੇ ਵਿਚਾਰੇ ਜ਼ਿਮੀਂਦਾਰ ਆ, ਹੋਰ ਵੀ ਆਉਂਗੇ, ਉਹਨਾਂ ਨੂੰ ਵੀ ਵਿਚਾਰਿਆਂ ਨੂੰ ਪਤਾ ਨਹੀਂ ਲੱਗ।
ਜਗਦੀਸ਼ ਸਿੰਘ ਜੀ, ਕਿੰਨਾ ਕੁ ਲੱਗਦਾ ਟੋਟਲ ਕਿੰਨਾ ਹੋ ਜਾਊਗਾ ਵੀ ਕਿੰਨਾ
ਕੱਲ ਹਿਸਾਬ ਲਾਇਆ ਤਾਂ ਸੀ 2.5 2.75 ਕਰੋੜ ਰੁਪਈਆ ਹੋ ਗਿਆ ਤਾਂ ਬਾਕੀ ਹਾਲੇ ਕੋਈ ਐਂਟਰੀਆਂ ਕਰਾਉਣੀਆਂ ਆ ਰਹੇ ਆ। ਅੱਜ ਬੈਂਕ ਮੈਨੇਜਰ ਹੁਣ ਲੇਟ ਆਇਆ ਥੋੜਾ ਜਿਹਾ, ਦੇਖਦੇ ਵੀ ਕਿਹਦਾ ਕਿੰਨਾ ਕਿਆ ਨਿਕਲਦਾ।
ਜੇ ਆਪਾਂ ਗੱਲ ਕਰੀਏ ਕਿੰਨੇ ਪਿੰਡਾਂ ਦਾ ਬੈਂਕ ਹੈ ਕੋਆਪਰੇਟਿਵ ਹੈ, ਕਿੰਨੇ ਇਲਾਕੇ ਦੇ ਕਿਸਾਨ ਹੋਣਗੇ?
ਪੂਰਾ ਬੜੇ ਦੂਰ ਦੂਰ ਦੇ ਖਾਤੇ ਹੈ।
ਬਹੁਤ ਦੂਰ ਤੱਕ ਹੈ ਜੀ।
ਹਾਂ, ਬੜੇ ਦੂਰ ਦੂਰ ਦੇ ਖਾਤੇ ਹੈ। ਇਹ ਪੁਰਾਣਾ ਬੈਂਕ ਹੈ, ਇਹਦੇ ਕਰਕੇ ਬੜੇ ਦੂਰ ਦੂਰ ਦੇ ਖਾਤੇ ਆ, ਉਹਦਾ ਪੁਰਾਣੇ ਖਾਤੇ ਆ।
ਜਿਵੇਂ ਕਿਸਾਨ ਭਰਾਵਾਂ ਨੇ ਦੱਸਿਆ ਕਿ ਐਮਡੀ ਸਾਹਿਬ ਨੂੰ ਮਿਲਿਆ ਜਾਊਗਾ ਤੇ ਇਸ ਸੰਬੰਧੀ ਡੀਐਸਪੀ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਾਊਗੀ ਤੇ ਅਗਲੀ ਕੀ ਕਾਰਵਾਈ ਹੈ, ਕੀ ਗੱਲਬਾਤ ਹੁੰਦੀ ਹੈ, ਉਹ ਅਸੀਂ ਉੱਚ ਅਧਿਕਾਰੀਆਂ ਨਾਲ ਵੀ ਕੋਸ਼ਿਸ਼ ਕਰਾਂਗੇ ਇਸ ਮਸਲੇ ਦੇ ਬਾਰੇ ਗੱਲ ਕਰਨ ਦੀ।
ਸਿਆਲਵੇ ਤੋਂ ਤੁਰਨ ਲੱਗੇ ਬਲਾਕ ਨੂੰ।
ਸੁਣਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਹਾਂਜੀ ਸਰ, ਅੱਜ ਸਿਆਲਵਾ ਮਾਜਰੀ ਦੇ ਵਿੱਚ ਕੋਆਪਰੇਟਿਵ ਬੈਂਕ ਦੇ ਵਿੱਚ ਇੱਕ ਫਰਾਡ ਦੀ ਖਬਰ ਸਾਹਮਣੇ ਆਈ ਹੈ। ਕੀ ਤੁਹਾਡੇ ਤੱਕ ਮਾਮਲਾ ਪਹੁੰਚਿਆ, ਕੀ ਮਾਮਲਾ ਸੀ?
ਤੁਹਾਡੇ ਥਰੂ, ਤੁਹਾਡੇ ਮਾਧਿਅਮ ਤੋਂ ਸਾਨੂੰ ਇਹ ਪਤਾ ਲੱਗਿਆ ਵੀ ਐਂ ਕਰਕੇ ਕੋਈ ਇਨਫੋਰਮੇਸ਼ਨ ਸੀਗੀ ਜਿਹ 'ਚ ਪੁਰਾਣਾ ਮੈਨੇਜਰ ਜਿਹੜਾ ਹੁਣ ਇੱਥੋਂ ਸਸਪੈਂਡ ਵੀ ਹੋ ਚੁੱਕਿਆ, ਵੀ ਉਹਨੇ ਕੁਝ ਗਬਨ ਕੀਤਾ ਹੈ। ਜਿਸ ਸੰਬੰਧੀ ਅਸੀਂ ਜਾ ਕੇ ਇੱਕ ਵਾਰ ਸਿਆਲਵਾ ਮਾਜਰੀ ਦੇ ਬੈਂਕ ਤੇ ਰਾਊਂਡ ਵੀ ਕੀਤਾ ਤੇ ਉਹਨਾਂ ਨੂੰ ਪੁੱਛਿਆ ਵੀ ਮੈਟਰ ਕੀ ਹੈ। ਉਹਨਾਂ ਨੇ ਸਾਨੂੰ ਇਹ ਗੱਲ ਦੱਸੀ ਵੀ ਉਹਨਾਂ ਦੇ ਵੱਲ ਸੀਨੀਅਰ ਅਫਸਰ ਵੱਲੋਂ ਇੱਕ ਫਾਰਮਲ ਕੰਪਲੇਂਟ ਐਸਐਸਪੀ ਸਾਹਿਬ ਨੂੰ ਦਿੱਤੀ ਜਾ ਰਹੀ ਹੈ। ਉਹ ਫਾਰਮਲ ਕੰਪਲੇਂਟ ਆਉਣ ਤੇ ਅਸੀਂ ਜਿਹੜਾ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ 'ਚ ਲਿਆਵਾਂਗੇ।
ਕਿੰਨੇ ਕੁ ਬੰਦਿਆਂ ਦੇ ਪੈਸਿਆਂ ਦਾ ਜੇ ਪਤਾ ਲੱਗਾ ਕਿ ਕਰੋੜਾਂ ਰੁਪਏ ਦੇ ਪੈਸੇ ਉਸ ਮੈਨੇਜਰ ਵੱਲੋਂ ਕਢਵਾ ਲਏ ਗਏ ਨੇ ਬੈਂਕਾਂ ਵਿੱਚੋਂ, ਕਿੰਨੇ ਕੁ ਲੋਕਾਂ ਦੇ ਪੈਸੇ ਨੇ?
ਇਹ ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਵੀ ਦੱਸ ਸਕਦੇ ਹਾਂ ਜਦੋਂ ਸਾਨੂੰ ਫਾਰਮਲ ਕੰਪਲੇਂਟ ਆ ਗਈ। ਵੈਸੇ ਇਹ 'ਚ ਕਾਫੀ ਲੋਕ ਹੈਗੇ ਆ, ਅਰਾਊਂਡ 7-8 ਲੋਕ ਉਹ ਕਹਿੰਦੇ ਸੀ ਵੀ ਜਿਹੜੇ ਦੇ ਅਸੀਂ ਇਨਫੋਰਮੇਸ਼ਨ ਲਿੱਤੀ ਹੈ ਵੀ ਜਿਨ੍ਹਾਂ ਦੇ ਪੈਸੇ ਨਿਕਲੇ ਹੋਏ ਆ। ਬਾਕੀ ਜਿਵੇਂ ਵੀ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ FIR register ਕਰਕੇ ਅਗਲੀ ਕਾਰਵਾਈ ਵਿੱਚ ਲਿਆਵਾਂਗੇ।
ਕੀ ਖਾਤਾ ਧਾਰਕਾਂ ਵੱਲੋਂ ਵੀ ਤੁਹਾਨੂੰ ਕੋਈ ਦਰਖਾਸਤ ਵਗੈਰਾ ਦਿੱਤੀ ਗਈ?
ਨਹੀਂ, ਸਾਡੇ ਕੋਲ ਹਜੇ ਉਹਨਾਂ ਵੱਲੋਂ ਕੋਈ ਕੰਪਲੇਂਟ ਨਹੀਂ ਆਈ। ਇਹ ਫਾਰਮਲ ਕੰਪਲੇਂਟ, ਜਿੰਨੀ ਕਿ ਮੇਰੀ ਉਹਨਾਂ ਨਾਲ ਗੱਲ ਹੋਈ ਹੈ ਮੈਨੇਜਰ ਨਾਲ, ਕਿ ਉਹਨਾਂ ਦੇ ਸੀਨੀਅਰ ਅਫਸਰ ਫਾਰਮਲ ਕੰਪਲੇਂਟ ਲੌਜ ਕਰ ਰਹੇ ਆ। ਉਹ ਹੋਪਫੁਲੀ ਅੱਜ ਹੀ ਕਰਕੇ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਤੇ ਅਸੀਂ ਉਸ 'ਤੇ ਕਾਰਵਾਈ ਕਰਨ ਜਾਵਾਂਗੇ।